ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। Thank you so much. ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ, ਬੱਚਿਆਂ ਦੇ ਮਨਾਂ ਦੇ ਵਿੱਚ ਬਹੁਤ ਚਿਰਾਂ ਤੱਕ ਯਾਦ ਰਹਿੰਦੇ ਨੇ। ਅੱਜ ਦੀ ਜੋ ਪ੍ਰੋਗਰਾਮ ਦੀ ਸਾਰਥਕਤਾ ਵਾ, ਉਹ ਇਸੇ ਗੱਲ ਤੇ ਨਿਰਭਰ ਕਰਦੀ ਆ ਕਿ ਅਸੀਂ ਆਪਣੀ ਪੜ੍ਹਾਈ ਦੇ ਨਾਲ ਨਾਲ ਇਹਨਾਂ ਬੱਚਿਆਂ ਨੂੰ ਦੇਸ਼ ਭਗਤੀ, ਦੇਸ਼ ਪਿਆਰ ਦੀਆਂ ਗੱਲਾਂ ਵੀ ਦੱਸੀਏ, ਕਿਉਂਕਿ ਬੱਚਿਆਂ ਦਾ ਜਿਹੜੇ ਮਨ ਮਾ ਬਹੁਤ ਚੰਚਲ ਹੁੰਦਾ, ਕੋਰਾ ਕਾਗਜ਼ ਹੁੰਦਾ।
ਬੱਚੇ ਉਹਨਾਂ ਦਾ ਕਲੈਪਿੰਗ ਕਰਕੇ ਸਵਾਗਤ ਕਰ ਰਹੇ ਆ। ਉਹਨਾਂ ਦੇ ਨਾਲ ਸਾਡੇ ਬਲਾਕ ਕੋਆਰਡੀਨੇਟਰ ਤੋਂ ਸ਼ਖਸੀਅਤਾਂ ਦਾ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਹਰਦੇਵ ਸਿੰਘ ਜੀ।
ਮਨ ਮਹਿ ਸਿੰਚ ਹਰ ਹਰ ਨਾਮ, ਮਨ ਮਹਿ ਸਿੰਚ ਹਰ ਹਰ ਨਾਮ। ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ, ਦੁਨੀਆ ਦੇ ਬੰਦ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ। ਓ ਦੁਨੀਆ ਦੇ ਬੰਦਿਓ, ਪੂਜੋ ਉਹਨਾਂ ਨੇਕ ਇਨਸਾਨਾਂ ਨੂੰ।
और आज मैं आपके सामने सभी वीर जवानों के लिए एक कविता पेश करने जा रही हूँ। हाँ, मैं इस देश की वासी हूँ, मिट्टी का कर्ज चुकाऊंगी। जीने का दम रखती हूँ तो मरकर भी दिखाऊंगी। जीने का दम रखती हूँ तो मरकर भी दिखलाऊंगी। कसम मुझे इस माटी की, कुछ ऐसा मैं कर जाऊंगी। हाँ, मैं इस देश की वासी हूँ, माटी का कर्ज।
ਖ਼ੁਆਬ ਨੂੰ ਯੋਧਿਆ ਵੇ ਤੇਰੇ ਇਨਕਲਾਬ ਨੂੰ।
ਜੰਮਿਆ ਤਾਂ ਮਿਲਣ ਵਧਾਈਆਂ, ਜੱਗਾ ਜੰਮਿਆ, ਜੰਮਿਆ ਤਾਂ ਮਿਲਣ ਵਧਾਈਆਂ, ਵੱਡਾ ਹੋਇਆ ਪਿਆ ਪੜ੍ਹਨੇ ਲੱਗਿਆ, ਜੱਗਿਆ।
ਚੱਲ ਸ਼ੇਰਾ ਚੁੱਕ ਬਸਤਾ ਸਕੂਲ ਲੱਗਿਆ, ਚੱਲ ਸ਼ੇਰਾ ਚੁੱਕ ਬਸਤਾ ਸਕੂਲ ਲੱਗਿਆ, ਚੱਲ ਸ਼ੇਰਾ ਚੁੱਕ ਬਸਤਾ ਸਕੂਲ ਲੱਗਿਆ, ਲੱਗਿਆ।
ਦੇਸ਼ ਵਾਸੀਓ ਤੁਹਾਨੂੰ ਕਹਿਣਾ ਚੰਨ ਵਾਂਗੂ, ਕਿਤੇ ਬੱਦਲ ਹੇਠ ਨਾ ਆ ਜਾਣਾ, ਕਰਕੇ ਦੇਸ਼ ਦੇ ਨਾਲ ਕਰੋ ਯਾਰੋ, ਦਾਗ ਕੌਮ ਦੇ ਮੱਥੇ ਨਾ ਲਾ ਜਾਣਾ। ਮੂਲਾ ਸਿੰਘ ਕਿਰਪਾਲ ਨਵਾਬ ਵਾਂਗੂ, ਅਮਰ ਸਿੰਘ ਨਾ ਕਿਸੇ ਕਹਾ ਜਾਣਾ। ਜੇਲਾਂ ਹੋਣ ਕਾਲਜ ਬਦਨ ਸੇਵਕਾਂ ਦੇ, ਸੇਵਕਾਂ ਦੇ, ਸੇਵਕਾਂ ਦੇ।
ਸਾਡੇ ਪੁਰਖਿਆਂ ਦਿੱਤਾ ਗਿਆਨ ਸੱਚ ਦੇ ਰਸਤੇ ਦਾ, ਪ੍ਰੇਮ ਵਿਰਸਾ ਸਾਡਾ ਇਸੇ ਨੂੰ ਅਪਣਾਓ। ਕੀਤੀਆਂ ਵੱਡੀਆਂ ਦੇਸ਼ ਲਈ ਕੁਰਬਾਨੀਆਂ। ਕੀਤੀਆਂ ਵੱਡੀਆਂ ਦੇਸ਼ ਲਈ ਕੁਰਬਾਨੀਆਂ, ਪਰ ਉਪਕਾਰਾਂ ਨੂੰ ਨਾ ਕਦੇ ਵੀ ਭੁਲਾਓ। ਗੁਰੂਆਂ ਪੀਰਾਂ ਭਗਤਾਂ ਦਿੱਤਾ ਜੋ ਉਪਦੇਸ਼ ਹੈ। ਗੁਰੂਆਂ ਪੀਰਾਂ ਭਗਤਾਂ ਦਿੱਤਾ ਜੋ ਉਪਦੇਸ਼ ਹੈ, ਕਰ ਅਰਦਾਸ ਨੂੰ ਹਿਰਦੇ ਵਿੱਚ ਵਸਾਓ। ਧੂੜ ਮੱਥੇ ਲਾਈ ਜਿੰਨਾ ਇਸ ਧਰਤੀ ਦੀ। ਧੂੜ ਮੱਥੇ ਲਾਈ ਜਿੰਨਾ ਇਸ ਧਰਤੀ ਦੀ, ਉਹਨਾਂ ਕੋਲੋਂ ਸਿੱਖ ਜੀਵਨ ਸਫਲ ਬਣਾਓ। ਅੰਦਰੋਂ ਲੋਭੀ ਕਪਟੀ ਬਚੋ ਪਖੰਡੀ ਲੋਕਾਂ ਤੋਂ। ਅੰਦਰੋਂ ਲੋਭੀ ਕਪਟੀ ਬਚੋ ਪਖੰਡੀ ਲੋਕਾਂ ਤੋਂ। ਖੋਟੀ ਮਿਹਨਤ ਉੱਤੇ ਦਿਨੇ ਮਾਰਦੇ ਡਾਕੇ ਨੇ।
ਉਹ ਭਾਰਤ ਤਾਂ ਮਾਤਾ ਅੱਥਰੂ ਵਹਾਉਂਦੀ ਐ, ਜੋਧੇ ਉਹ ਬੁਲਾਉਂਦੀ ਐ, ਉਹ ਜਕੜੀ ਜੰਜੀਰਾਂ ਵਿੱਚ ਕੁਰਲਾਉਂਦੀ ਐ।
ਸਰਦਾਰ ਹਰਦੇਵ ਸਿੰਘ।
ਇਸ ਬਲਾਕ ਪੱਧਰੀ ਪ੍ਰੋਗਰਾਮ ਵਿੱਚ ਪਹੁੰਚੇ ਸਾਡੇ ਮਾਨਯੋਗ ਡੀਓ ਸਾਹਿਬਾਨ ਸਰਦਾਰ ਬਲਦੇਵ ਸਿੰਘ ਜੀ ਜੋਧਾ, ਉਹਨਾਂ ਦਾ ਅਸੀਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਅੱਜ ਦਾ ਜੋ ਇਹ ਪ੍ਰੋਗਰਾਮ ਅੰਮ੍ਰਿਤ ਕਲਸ਼ ਆਪਾਂ ਇੱਥੇ ਬਲਾਕ ਪੱਧਰੀ ਰੱਖਿਆ ਹੈ, ਇਹ ਪ੍ਰੋਗਰਾਮ ਦੋ ਪ੍ਰੋਗਰਾਮਾਂ ਦਾ ਸੁਮੇਲ ਹੈ। ਇੱਕ ਤਾਂ ਮੇਰੀ ਮਿੱਟੀ ਮੇਰਾ ਦੇਸ਼, ਦੂਜਾ ਵੀਰ ਗਾਥਾ। ਇਹ ਦੋਵੇਂ ਪ੍ਰੋਜੈਕਟ ਜਿਹੜੇ ਆ, ਇਹ ਬਰਾਬਰ ਤੇ ਚੱਲੇ ਨੇ। ਇਸ ਦੇ ਵਿੱਚ ਅਲੱਗ-ਅਲੱਗ ਸਕੂਲਾਂ ਨੇ ਬੜੇ ਹੀ ਪਿਆਰ ਦੇ ਨਾਲ, ਬੜੀ ਹੀ ਮਿਹਨਤ ਦੇ ਨਾਲ ਇਹ ਜਿਹੜੇ ਕਲਸ਼ ਤਿਆਰ ਕਰਕੇ ਲਿਆਂਦੇ ਨੇ। ਬਹੁਤ ਬਹੁਤ ਸਭ ਦਾ ਧੰਨਵਾਦ। ਹੁਣ ਮੈਂ ਥੋੜਾ ਜਿਹਾ ਇਸ ਵਿਸ਼ੇ ਤੇ ਆਵਾਂ, ਸਾਡੀ ਮਿੱਟੀ ਸਾਡਾ ਦੇਸ਼। ਇਸ ਤੇ ਜੇ ਥੋੜੀ ਜਿਹੀ ਗੱਲ ਕਰਾਂ ਤਾਂ ਅਸੀਂ ਕੁਝ ਪਿਛਲੇ ਸਮਿਆਂ ਤੋਂ ਵਿਕਾਸ ਦੇ ਨਾਂ ਤੇ ਜਾਂ ਆਪਦੀ ਆਰਥਿਕਤਾ ਨੂੰ ਹੋਰ ਉੱਚਾ ਚੁੱਕਣ ਦੇ ਲਈ ਜੋ ਇਸ ਮਿੱਟੀ ਦੇ ਨਾਲ ਖਿਲਵਾੜ ਕੀਤੇ ਨੇ, ਉਹ ਅਸੀਂ ਭਲੀ ਭਾਂਤ ਜਾਣਦੇ ਹਾਂ। ਜਿਵੇਂ ਕਿ ਸਰਕਾਰਾਂ ਨੇ ਵਿਕਾਸ ਦੇ ਨਾਂ ਤੇ ਰੁੱਖ ਕੱਟੇ, ਧਰਤੀ ਦੀ ਹਿੱਕ ਤੋਂ ਜ਼ਖਮ ਕੀਤੇ, ਇਸੇ ਤਰ੍ਹਾਂ ਹੀ ਅਸੀਂ ਵੀ ਆਰਥਿਕਤਾ ਦੇ ਨਾਂ ਤੇ ਆਪਦੇ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਜਿੱਥੇ ਵੀ ਰੁੱਖ ਸਨ, ਉਹ ਕਿਤੇ ਸਾਨੂੰ ਇਵੇਂ ਲੱਗਦਾ ਸੀ ਕਿ ਇਹ ਕਿਤੇ ਨਾ ਕਿਤੇ ਸਾਡੇ ਵਿੱਚ ਅੜਿੱਕਾ ਬਣਦੇ ਨੇ, ਸਾਡੀ ਆਮਦਨ ਘਟਦੀ ਹੈ, ਤਾਂ ਉਹਨਾਂ ਨੂੰ ਅਸੀਂ ਪਿਛਲੇ ਦੋ ਦਹਾਕਿਆਂ ਦੇ ਵਿੱਚ ਅੰਨ੍ਹੇਵਾਹ ਕਟਾਈ ਕੀਤੀ। ਉਸ ਦੇ ਨਾਲ ਅਸੀਂ ਜਾਣਦੇ ਹਾਂ ਕਿ ਸਾਨੂੰ ਬਹੁਤ ਵੱਡਾ ਐਨਵਾਇਰਮੈਂਟ ਜਿਹੜਾ ਸੀਗਾ ਉਹ ਇੱਧਰ ਉੱਧਰ ਹੋਇਆ, ਬੇਮੌਸਮੀ ਬਰਸਾਤਾਂ ਹੋਣੀਆਂ ਸ਼ੁਰੂ ਹੋ ਗਈਆਂ, ਬਹੁਤ ਜ਼ਿਆਦਾ ਗਰਮੀ ਪੈਣੀ ਸ਼ੁਰੂ ਹੋ ਗਈ, ਤਾਂ ਇਸ ਮਿੱਟੀ ਦੀ ਸੰਭਾਲ ਦੀ ਬਿਲਕੁਲ ਸਾਨੂੰ ਹੁਣ ਲੋੜ ਬਣ ਗਈ। ਹੁਣ ਅਸੀਂ ਕੁਝ ਪਿਛਲੇ ਸਮਿਆਂ ਤੋਂ ਵੇਖ ਰਹੇ ਹਾਂ ਕਿ ਰੁੱਖ ਤੇ ਰੁੱਖ ਵੀ ਬਹੁਤ ਲੱਗ ਰਹੇ ਨੇ ਤੇ ਮਿੱਟੀ ਦੀ ਸੰਭਾਲ ਦੇ ਲਈ ਖਾਦਾਂ ਨੂੰ ਵੀ ਘੱਟ ਕੀਤਾ ਜਾ ਰਿਹਾ ਹੈ। ਇਸ ਕਰਕੇ ਅੱਜ ਆਪਾਂ ਅਜਿਹੇ ਪ੍ਰਣ ਲਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਗਾਈਏ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਦੇਸ਼ ਭਗਤੀ ਦੇ ਸਮਾਗਮ ਮੇਰੀ ਮਾਟੀ ਮੇਰਾ ਦੇਸ਼ ਕੰਪੋਨੈਂਟ ਦੇ ਅਧੀਨ ਜੋ ਅੰਮ੍ਰਿਤ ਕਲਸ਼ ਕਲੈਕਟ ਕਰਨ ਦਾ ਪ੍ਰੋਗਰਾਮ ਅੱਜ, ਉਸ ਦੇ ਵਿੱਚ ਸ਼ਾਮਲ ਹੋਏ ਵੱਖ-ਵੱਖ ਸੈਂਟਰਾਂ ਦੇ ਵਿੱਚੋਂ ਆਏ ਸੈਂਟਰ ਹੈੱਡ ਟੀਚਰ ਸਾਹਿਬਾਨ, ਹੈੱਡ ਟੀਚਰ ਸਾਹਿਬਾਨ ਤੇ ਇਸ ਕੰਪੋਨੈਂਟ ਦੇ ਸਾਡੇ ਡਿਸਟ੍ਰਿਕਟ ਨੋਡਲ ਅਫੀਸਰ ਮਨਮੀਤਪਾਲ ਸਿੰਘ ਜੀ ਤੇ ਪਿਆਰੇ ਬੱਚਿਓ, ਇਹਨਾਂ ਦਾ ਮੁੱਖ ਮੰਤਵ ਸਾਡੇ ਬੱਚਿਆਂ ਦੇ ਵਿੱਚ ਦੇਸ਼ ਦੇ ਪ੍ਰਤੀ ਪਿਆਰ, ਸਤਿਕਾਰ ਅਤੇ ਉਹਨਾਂ ਦੇ ਵਿੱਚ ਦੇਸ਼ ਭਗਤੀ ਦੀਆਂ ਭਾਵਨਾਵਾਂ ਨੂੰ ਉਜਾਗਰ ਕਰਨਾ ਹੈ, ਪੈਦਾ ਕਰਨਾ ਹੈ। ਜਿਵੇਂ ਕਿ ਆਪਾਂ ਸਾਰੇ ਇੱਕ ਫਾਰਮਲ ਐਜੂਕੇਸ਼ਨ ਇਹਨਾਂ ਬੱਚਿਆਂ ਨੂੰ ਦਿੰਦੇ ਆ, ਜਿਹੜੀ ਕਿ ਸਾਡੇ ਸਿਲੇਬਸ ਤੱਕ ਸੀਮਿਤ ਹੁੰਦੀ ਆ, ਪਰੰਤੂ ਮੈਨੂੰ ਮਾਣ ਆ ਮੇਰੇ ਅਧਿਆਪਕਾਂ ਤੇ, ਸਾਡੇ ਅਫਸਰਾਂ ਤੇ, ਜਿਹੜੇ ਕਿ ਜਦੋਂ ਵੀ ਕੋਈ ਉਹਨਾਂ ਨੂੰ ਕੋਈ ਪ੍ਰੋਜੈਕਟ ਦਿੱਤਾ ਜਾਂਦਾ, ਉਸ ਦੇ ਉੱਪਰ ਪੂਰਾ ਖਰਾ ਉਤਰਦੇ ਨੇ। ਅੱਜ ਦਾ ਜੋ ਪ੍ਰੋਗਰਾਮ ਆ, ਬੱਚਿਆਂ ਨੇ ਬਹੁਤ ਹੀ ਵਧੀਆ ਜਿਹੜੇ ਦੇਸ਼ ਭਗਤੀ ਦੇ ਪ੍ਰੋਗਰਾਮ ਨੇ ਪੇਸ਼ ਕੀਤੇ ਆ। ਬੱਚਿਆਂ ਨੇ ਵੱਖ-ਵੱਖ ਦੇਸ਼ ਭਗਤੀ ਦੇ ਗਾਣਿਆਂ ਦੇ ਉੱਪਰ ਕੋਰੀਓਗ੍ਰਾਫੀ ਕੀਤੀ ਆ। ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਬੱਚਿਆਂ ਦੇ ਮਨਾਂ ਦੇ ਵਿੱਚ ਬਹੁਤ ਚਿਰਾਂ ਤੱਕ ਯਾਦ ਰਹਿੰਦੇ ਨੇ। ਅੱਜ ਦੀ ਜੋ ਪ੍ਰੋਗਰਾਮ ਦੀ ਸਾਰਥਕਤਾ ਵਾ, ਉਹ ਇਸੇ ਗੱਲ ਤੇ ਨਿਰਭਰ ਕਰਦੀ ਆ ਕਿ ਅਸੀਂ ਆਪਣੀ ਪੜ੍ਹਾਈ ਦੇ ਨਾਲ ਨਾਲ ਇਹਨਾਂ ਬੱਚਿਆਂ ਨੂੰ ਦੇਸ਼ ਭਗਤੀ, ਦੇਸ਼ ਪਿਆਰ ਦੀਆਂ ਗੱਲਾਂ ਵੀ ਦੱਸੀਏ। ਅਸੀਂ ਕਰਤਾਰ ਸਿੰਘ ਸਰਾਭਾ ਜੀ ਦੀ ਸੋਚ ਨੂੰ ਅਪਣਾਉਣਾ, ਅਸੀਂ ਉਹਨਾਂ ਦੇਸ਼ ਭਗਤਾਂ ਸ਼ਹੀਦਾਂ ਦੇ ਰਸਤੇ ਦੇ ਉੱਪਰ ਚੱਲਣਾ, ਉਹਨਾਂ ਵਰਗੀ ਸੋਚ ਰੱਖਣੀ ਆ ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਹੀ ਆਪਣੀਆਂ ਜਿਹੜੀਆਂ ਜਾਨਾਂ ਸੀ ਦੇਸ਼ ਦੇ ਲਈ ਕੁਰਬਾਨ ਕਰ ਦਿੱਤੀਆਂ।
ਆਓ ਜੀ, ਪੰਜਵੀਂ ਸੈੱਟ ਇਕੱਠੇ ਹੀ ਆ ਗਏ ਨਵੀਂ ਜੀ।
ਪ੍ਰਾਇਮਰੀ ਸਕੂਲ ਬਰਕ ਬਰਕ ਦੇ ਬਾਅਦ ਸਰਕਾਰੀ ਪ੍ਰਾਇਮਰੀ ਸਕੂਲ ਗੁੜੋ। ਆਓ ਜੀ। ਮੈਡਮ ਸੁਰਿੰਦਰ ਕੌਰ, ਹੈਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਬਰਕ। ਮੈਡਮ ਸੁਰਿੰਦਰ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਗੁੜੋ। ਹਾਂਜੀ ਹਾਂਜੀ। ਸਰਕਾਰੀ ਪ੍ਰਾਇਮਰੀ ਸਕੂਲ ਸਿੱਧਵਾਂ ਖੁਰਦ, ਮੈਡਮ ਮਨਿੰਦਰ ਜੀ। ਸਰਕਾਰੀ ਪ੍ਰਾਇਮਰੀ ਸਕੂਲ ਮਾਜਰੀ, ਸਰਦਾਰ ਪ੍ਰੀਤਮ ਸਿੰਘ ਜੀ। ਹਾਂਜੀ ਪਲੀਜ਼। ਸਰਕਾਰੀ ਪ੍ਰਾਇਮਰੀ ਸਕੂਲ ਤਲਵੰਡੀ ਨਾਵਾ, ਸੌਰੀ, ਤਲਵੰਡੀ ਕਲਾਂ, ਅਸ਼ੋਕ ਕੁਮਾਰ ਜੀ। ਇਹ ਲੈ ਲਓ ਜੀ। ਸਰਕਾਰੀ ਪ੍ਰਾਇਮਰੀ ਸਕੂਲ ਪੈਨਾ ਤੋਂ ਸਰਦਾਰ ਬਰਿੰਦਰ ਸਿੰਘ ਜੀ। ਸਰਕਾਰੀ ਪ੍ਰਾਇਮਰੀ ਸਕੂਲ ਸਵੱਦੀ ਕਲਾਂ ਪੱਛਮੀ, ਸਰਦਾਰ ਕਰਮਜੀਤ ਸਿੰਘ ਜੀ। ਇਸ ਤੋਂ ਬਾਅਦ ਸੈਂਟਰ ਪ੍ਰਾਇਮਰੀ ਅਧਿਆਪਕ ਸਰਕਾਰੀ ਪ੍ਰਾਇਮਰੀ ਸਕੂਲ ਸਵੱਦੀ ਵੈਸਟ। ਆਓ ਜੀ। ਸਰਕਾਰੀ ਪ੍ਰਾਇਮਰੀ ਸਕੂਲ ਕੋਟਲੀ, ਸਰਕਾਰੀ ਪ੍ਰਾਇਮਰੀ ਸਕੂਲ ਕੋਟਲੀ ਆਓ ਜੀ ਹਰਮਨਦੀਪ। ਸਰਕਾਰੀ ਪ੍ਰਾਇਮਰੀ ਸਕੂਲ ਦਲੂਪੁਰ ਖੁਰਦ।
ਸਰਕਾਰੀ ਪ੍ਰਾਇਮਰੀ ਸਕੂਲ ਵਲੀਪੁਰ ਖੁਰਦ, ਆਓ ਜਸਮੇਲ ਜੀ। ਸਰਕਾਰੀ ਪ੍ਰਾਇਮਰੀ ਸਕੂਲ ਖੰਜਰਵਾਲ, ਵਲੀਪੁਰ ਖੁਰਦ ਤੇ ਵਲੀਪੁਰ ਕਲਾਂ। ਚਲੋ ਜੀ। ਸਰਕਾਰੀ ਪ੍ਰਾਇਮਰੀ ਸਕੂਲ ਖੰਜਰਵਾਲ। ਇਸ ਤੋਂ ਬਾਅਦ ਈਸੇਵਾਲ ਸੈਂਟਰ ਆ ਗਿਆ ਜੀ। ਸਰਕਾਰੀ ਪ੍ਰਾਇਮਰੀ ਸਕੂਲ ਜੀ ਸੰਘੜਾ। ਸਰਕਾਰੀ ਪ੍ਰਾਇਮਰੀ ਸਕੂਲ ਜੀ ਸੰਘੜਾ, ਮੈਡਮ ਹਰਪ੍ਰੀਤ ਜੀ। ਸਰਕਾਰੀ ਪ੍ਰਾਇਮਰੀ ਸਕੂਲ ਫਾਗਲਾ। ਸਰਕਾਰੀ ਪ੍ਰਾਇਮਰੀ ਸਕੂਲ ਬੀਰਨੀ। ਇਸ ਤੋਂ ਬਾਅਦ ਗੋਰਸੀਆਂ ਸੈਂਟਰ ਆ ਜਾਓ ਜੀ। ਗੋਰਸੀਆਂ ਮੱਖਣ ਸੈਂਟਰ ਆ ਜਾਓ ਜੀ। ਇਸ ਤੋਂ ਬਾਅਦ ਸਰਕਾਰੀ ਪ੍ਰਾਇਮਰੀ ਸਕੂਲ ਚੱਕ ਕਲਾਂ, ਮੈਡਮ ਪਰਮਿੰਦਰ ਜੀ। ਸਰਕਾਰੀ ਪ੍ਰਾਇਮਰੀ ਸਕੂਲ ਭੱਟੀਆਂ। ਆਓ ਸਰਕਾਰੀ ਪ੍ਰਾਇਮਰੀ ਸਕੂਲ ਰਸੂਲਪੁਰ ਜੀ। ਸਰਕਾਰੀ ਪ੍ਰਾਇਮਰੀ ਸਕੂਲ ਗੋਰਸੀਆਂ ਖਾਨ ਮੁਹੰਮਦ। ਸਰਕਾਰੀ ਪ੍ਰਾਇਮਰੀ ਸਕੂਲ ਆਓ ਜੀ ਵਿਸ਼ਾਲ। ਠੀਕ। ਇਸ ਤੋਂ ਬਾਅਦ ਭੁੰਗਰੀ ਸੈਂਟਰ ਆ ਜਾਓ ਜੀ ਨਾਲ ਹੀ। ਸਰਕਾਰੀ ਪ੍ਰਾਇਮਰੀ ਸਕੂਲ ਰੌਲਵਾਲ, ਗੋਰਸੀਆਂ ਕਾਦਰ ਬਖਸ਼। ਸੰਗਤਪੁਰਾ ਆਓ ਜੀ। ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰਾ।